ਸਤਿ ਸ਼੍ਰੀ ਅਕਾਲ। ਕੱਲ੍ਹ ਨਾ ਇੱਕ ਮੈਂ ਵੀਡੀਓ ਪਾਈ ਸੀ ਗੁਰਕੌਰ ਵਾਲੀ। ਗੁਰਕੌਰ ਇੱਕ ਐਸੀ ਲੜਕੀ ਸੀ ਜਿਹੜੀ ਕਿਸੇ ਥਾਂ ਵਿਆਹੀ ਹੋਈ ਸੀ ਤੇ ਲੱਛਣ ਉਹਦੇ ਆਪਦੇ ਮਾੜੇ ਸੀ। ਉਹਨੇ ਜਿਹੜੀ ਲੜਕੀ ਨਾਲ ਗੁਰਕੌਰ ਦਾ ਵਿਵਾਦ ਸ਼ੁਰੂ ਹੋ ਗਿਆ, ਮਤਲਬ ਬਾਅਦ ਚ ਪਤਾ ਲੱਗਿਆ, ਉਹਨੇ ਗਗਨ ਸਿੱਧੂ ਜਿਹੜੀ ਲਿਵ ਔਨ 'ਚ ਕੰਮ ਕਰਦੀ ਹੈ, ਉਹ ਲੜਕੀ ਨਾਲ ਕੰਟੈਕਟ ਕੀਤਾ ਕਿ ਮੇਰਾ ਪੱਖ ਰੱਖਿਆ ਜਾਵੇ, ਮੈਨੂੰ ਸਹੁਰੇ ਪਰਿਵਾਰ ਵਾਲੇ ਤੰਗ ਕਰਦੇ ਹੈ, ਜਾਂ XYZ ਜੋ ਵੀ ਕਹਿ ਲਓ। ਤਾਂ ਗਗਨ ਸਿੱਧੂ ਨੇ ਉਹਦੀ ਸਟੋਰੀ ਕਰਤੀ, ਖਬਰ ਕਰਤੀ। ਬਾਅਦ ਵਿੱਚ ਜਿਹੜੇ ਲੜਕੇ ਵਾਲੇ ਹੈ, ਉਹਨਾਂ ਨੇ ਗਗਨ ਸਿੱਧੂ ਨਾਲ ਕੰਟੈਕਟ ਕੀਤਾ ਕਿ ਤੁਸੀਂ ਗਲਤ ਦਿਖਾਇਆ ਜੀ, ਸਾਡਾ ਪੱਖ ਵੀ ਰੱਖੋ। ਉਹ ਹੋਇਆ ਤਾਂ ਜਿਹੜੇ ਲੜਕੇ ਨਾਲ ਉਹ ਵਿਆਹੀ ਸੀ ਨਾ, ਕਿਉਂਕਿ ਗੁਰਕੌਰ ਦੀ ਸੱਸ ਦੀ ਵੀ ਇੰਟਰਵਿਊ ਆ ਗਈ ਬਾਅਦ ਵਿੱਚ, ਉਹ ਲੜਕੇ ਨੇ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਗੁਰਕੌਰ ਨੇ ਆਪ ਸੈਂਡ ਕੀਤੀਆਂ ਸੀ ਜਾਂ ਉਹਨਾਂ ਦੇ CCTV ਦੇ ਵਿੱਚ ਆਈਆਂ ਸੀ, ਉਹ ਗਗਨ ਸਿੱਧੂ ਨੂੰ ਭੇਜ ਦਿੱਤੀਆਂ। ਉਹਨਾਂ ਨੇ ਐਡਿਟ ਕਰਕੇ ਆਪਦੇ ਸਟੋਰੀ ਦੇ ਵਿੱਚ ਜਦੋਂ ਉਹਨਾਂ ਦਾ ਪੱਖ ਦਿਖਾਇਆ ਤਾਂ ਉਹ ਦਿਖਾਤੀਆਂ। ਉਸ ਤੋਂ ਬਾਅਦ 'ਚ ਕੀ ਹੁੰਦਾ ਹੈ, ਕੁਛ ਸੁਹਿਰਦ ਬੰਦੇ, ਸਿਆਣੇ ਬੰਦੇ, ਸੂਝਵਾਨ ਸੱਜਣ ਕਹਿੰਦੇ ਵੀ ਇਹਨਾਂ ਦਾ ਰਾਜੀਨਾਮਾ ਹੁੰਦਾ ਹੈ। ਗਗਨ ਸਿੱਧੂ ਨੂੰ ਕਹਿੰਦੇ ਤੁਸੀਂ ਵੀਡੀਓ ਡਿਲੀਟ ਕਰ ਦਿਓ। ਤਾਂ ਉਹ ਲੜਕੀ, ਉਹਨੇ ਵੀਡੀਓ ਡਿਲੀਟ ਕਰਤੀ। ਉਹ ਕਹਿੰਦੀ ਜੇ ਦੋ ਘਰ ਵਸਦੇ ਐ ਤਾਂ ਮੈਂ ਡਿਲੀਟ ਕਰ ਦਿੰਦੀ ਐ। ਉਹਨੇ ਡਿਲੀਟ ਕਰਤੀਆਂ ਜੀ। ਫੇਰ ਕੀ ਹੋਇਆ, ਗੁਰਕੌਰ ਫੋਰਨ ਦੇ ਬੰਦਿਆਂ ਨੂੰ ਕਹਿ ਕੇ, ਫੋਰਨ ਦੇ ਨੰਬਰਾਂ ਤੋਂ, ਕਿਉਂਕਿ ਉਹਦੇ ਕੋਲ ਨੰਬਰ ਸੀ ਗਗਨ ਸਿੱਧੂ ਦਾ ਪਰਸਨਲ ਨੰਬਰ, ਉਹਨੂੰ ਧਮਕੀਆਂ ਦਵਾਉਣ ਲੱਗੀ। ਕੋਈ ਕਹਿੰਦਾ ਤੈਨੂੰ ਘਰੋਂ ਚੱਕ ਕੇ ਲੈ ਜਾਂਗੇ, ਕੋਈ ਕਹਿੰਦਾ ਜੇ ਨਾ ਗੱਲ ਕਰੇਂਗੀ ਤੇਰੇ ਪਿੰਡ ਆ ਜਾਂਗੇ। ਮਤਲਬ ਬਹੁਤ ਕੁਛ ਹੋਇਆ। ਬਹੁਤ ਸਾਰੀਆਂ ਉਹਨੇ ਆਪਦੇ ਲਿਖਾਰੀ ਗਗਨ ਸਿੱਧੂ ਆਪਦੇ ਅਕਾਊਂਟ ਤੇ, ਇੰਸਟਾਗ੍ਰਾਮ ਤੇ ਪਾਈਆਂ ਹੋਈਆਂ ਵਾਰੀ ਵਾਰੀ। ਇਹ ਸਾਰੀਆਂ ਗੱਲਾਂ ਹੋਈਆਂ। ਪਰ ਗੁਰਕੌਰ ਦਾ ਮਿੱਤਰੋ ਬਾਅਦ ਚ ਕਿਵੇਂ ਪਤਾ ਲੱਗਿਆ, ਜਿਹੜੀ ਉਹ ਕਹਿੰਦੀ ਆ ਨਾ ਗਗਨ ਸਿੱਧੂ ਕਿ ਬਾਈ ਇਹ ਭੂਰੇ ਵਾਲਾਂ ਵਾਲੀਆਂ ਤੇ ਇਹਨਾਂ ਦੇ ਗੈਂਗ ਬਣੇ ਹੋਏ ਆ ਤੇ ਲੋਕਾਂ ਨੂੰ ਠੱਗਦੀਆਂ, ਇਹ ਲੋਕਾਂ ਨੂੰ ਟਾਂਕਾ ਲਾਉਂਦੀਆਂ। ਉਹਨੇ ਇੱਕ ਮੁੰਡੇ ਨੂੰ ਕਹਿੰਦੀ, ਵੀਰੇ ਮੇਰੀ ਹੈਲਪ ਹੀ ਕਰ ਦਿਓ। ਉਹ ਸਾਰੀ ਰਿਕਾਰਡਿੰਗ ਬਾਹਰ ਆ ਗਈ। ਉਹਨੂੰ ਵੀਰਾ ਬਣਾ ਕੇ ਉਹ ਤੋਂ ਹੈਲਪ ਲਈ, ਲੱਖ 1.5 ਲੱਖ 'ਚ ਛਿੱਲਤਾ।
ਤੇ ਬਾਅਦ 'ਚ ਉਸੇ ਨੂੰ ਬੁਆਏਫਰੈਂਡ ਬਣਾ ਕੇ, ਉਸੇ ਲੜਕੇ ਨੂੰ ਤਾਂ ਮਨਾਲੀ ਜਾ ਕੇ ਬਰਫ਼ਾਂ ਤੇ ਵਾਦੀਆਂ 'ਚ ਆਨੰਦ ਲਿਆ ਹੈ। ਇਹ ਕੁਝ ਕੱਲੀ ਗੁਰਕੌਰ ਦੀ ਕਹਾਣੀ ਨਹੀਂ ਦੋਸਤੋ, ਗੁਰਕੌਰ ਵੀ ਵੈਸੇ ਉਹਦਾ ਆਪਸ਼ਨਲ ਨਾਂ ਹੈ। ਤਾਂ ਬਹੁਤ ਸਾਰੀਆਂ ਫੇਕ ਆਈਡੀਜ਼ ਬਣਾ ਕੇ ਉਹ ਲੋਕਾਂ ਤੋਂ ਕਮੈਂਟ ਕਰਵਾਉਂਦੀ ਹੈ, ਧਮਕੀਆਂ ਦਵਾਉਂਦੀ ਹੈ। ਗਗਨ ਸਿੱਧੂ ਜਿਹੜੀ ਲੜਕੀ ਹੈ, ਉਹ ਇੱਕ ਇਮਾਨਦਾਰ ਛੋਟੇ ਪਰਿਵਾਰ ਦੇ ਘਰੋਂ ਹੈ। ਸਿੱਧੇ ਸਾਧੇ ਜ਼ਿਮੀਂਦਾਰ ਜਿਹੜੇ ਆਪਦਾ ਕੰਮ ਧੰਦਾ ਕਰਨ ਵਾਲੇ ਹੈ, ਉਹਨਾਂ ਦੇ ਘਰੇ ਉਹਦਾ ਜੀਵਨ ਬਸਰ ਹੁੰਦਾ ਹੈ ਤੇ ਆਪਦੀ ਜ਼ਿੰਦਗੀ ਕੰਮ ਕਰਕੇ, ਮਤਲਬ ਯਾਰ ਕਿਰਤ ਕਰਕੇ ਖਾਣ ਵਾਲਾ ਪਰਿਵਾਰ ਹੈ ਗਗਨ ਸਿੱਧੂ ਦਾ। ਤੇ ਇਹਨਾਂ ਨੂੰ ਐਂ ਸੀ ਵੀ ਜਿਵੇਂ ਦੂਜੇ ਜਿਹੜੀ ਪੀਲੀ ਪੱਤਰਕਾਰੀ ਚੱਲਦੀ ਹੈ ਵੀ ਚਾਰ ਛਿੱਲੜ ਦਿੰਨੇ ਆ, ਇੱਧਰ ਉਲਟਾ ਲਾਂਗੇ। ਉਹਨੇ ਆਖਿਆ ਵੀ ਤੁਸੀਂ ਪੱਖ ਰੱਖਣਾ ਚਾਹੁੰਦੇ ਹੋ, ਤੁਹਾਡਾ ਪੱਖ ਮੈਂ ਚਲਾਇਆ। ਪਹਿਲਾਂ ਗੁਰਕੌਰ ਦਾ ਚਲਾਇਆ, ਫਿਰ ਸਹੁਰਿਆਂ ਦਾ ਚਲਾਇਆ, ਫਿਰ ਉਹ ਕਹਿੰਦੇ ਡਿਲੀਟ ਕਰ ਦਿਓ, ਡਿਲੀਟ ਕਰਤੀਆਂ ਵੀਡੀਓ, ਜੇ ਤੁਹਾਡਾ ਫੈਸਲਾ ਹੁੰਦਾ ਤਾਂ। ਫਿਰ ਤੂੰ ਧਮਕੀਆਂ ਦਵਾਉਣੀ ਹੈ, ਉਲਟ ਸੁਲਟ ਬੋਲਦੇ ਐ, ਰਾਤ ਨੂੰ ਬੰਦੇ ਮੈਸੇਜ ਕਰਦੇ ਐ, ਵਾਰ ਪਤਾ ਹੀ ਨਹੀਂ ਕਿੰਨਾ ਕੁਛ ਹੋਇਆ। ਅਖੀਰ ਗਗਨ ਸਿੱਧੂ ਨੂੰ ਆਪਦਾ ਪਰਸਨਲ ਜਿਹੜਾ ਨੰਬਰ ਸੀ ਦੋਸਤੋ, ਕਿਉਂਕਿ ਉਹਨੂੰ ਤਾਂ ਆਪਣੇ ਕੋਲੇ ਨੰਬਰ ਹੀ ਹੁੰਦਾ ਪੱਤਰਕਾਰਾਂ ਕੋਲੇ, ਨੰਬਰ ਤੇ ਲੋਕਾਂ ਨੇ ਕੰਟੈਕਟ ਕਰਨਾ, ਉਹਨੇ ਆਪਦਾ ਨੰਬਰ ਵੀ ਬੰਦ ਕਰ ਲਿਆ। ਥਾਣੇ ਜਾ ਕੇ ਉਹਨੇ ਦਰਖਾਸਤ ਦੇਤੀ, ਉਹਦੇ ਵਿੱਚ ਸਾਰਾ ਕੁਝ ਡਿਟੇਲ ਲੱਗੀ ਆ, ਉਹਦੇ ਇੰਸਟਾਗ੍ਰਾਮ ਤੇ ਪਾਇਆ ਹੋਇਆ ਦੋਸਤੋ। ਪਰ ਯਾਰੋ, ਦੁਨੀਆ ਕਿੱਧਰ ਨੂੰ ਤੁਰ ਪਈ। ਇੱਕ ਪਾਸੇ ਤਾਂ ਕੈਨੇਡਾ, ਅਮਰੀਕਾ 'ਚ ਜਿੱਥੇ ਕੰਮ ਨਹੀਂ ਮਿਲਦਾ, ਉੱਥੇ ਪੰਜਾਬ ਦੀ ਜਵਾਨੀ, ਭਾਵੇਂ ਮੁੰਡੇ ਆ ਤੇ ਭਾਵੇਂ ਕੁੜੀਆਂ, ਰੁਲ ਰਹੇ ਐ। ਚੱਲ ਮੁੰਡੇ ਤਾਂ ਉੱਥੇ ਬਹੁਤ ਸਾਰੇ ਉਹਦੇ 'ਚ ਜੰਗਲਾਂ 'ਚ ਵੀ ਪਏ ਐ, ਕੁਛ ਸਟੇਡੀਅਮਾਂ 'ਚ ਪਏ ਐ, ਕੋਈ ਖਾਲੀ ਥਾਂ 'ਚ ਟੈਂਟ ਲਾ ਕੇ ਬੈਠਾ ਹੈ, ਉੱਥੇ ਰੋਟੀ ਮੰਗੀ ਜਾਂਦਾ ਹੈ, ਕੋਈ ਪੁਲ ਥੱਲੇ ਰਾਤਾਂ ਕੱਟ ਰਿਹਾ ਹੈ। ਪਰ ਕੁੜੀਆਂ ਵਾਸਤੇ ਦੋਸਤੋ ਬਹੁਤ ਔਖਾ ਹੈ। ਇੱਕ ਪੈਸਾ ਮੁੱਖ ਰੱਖ ਕੇ ਲੋਕਾਂ ਨੇ ਆਪਦੇ ਜਿਗਰਾਂ ਦੇ ਟੁਕੜਿਆਂ ਨੂੰ ਬਾਹਰਲੇ ਦੇਸਾਂ 'ਚ ਘੱਲਤਾ, ਕੱਲੇ ਪੈਸੇ ਵਾਸਤੇ। ਸਿਆਣੇ ਪਿੰਡਾਂ 'ਚ ਜਿਹੜੇ ਲੋਕ ਆ ਨਾ, ਉਹ ਜਦੋਂ ਕੁੜੀ ਕਤਰੀ ਜਾਂਦੀ ਸੀ ਨਾ ਸਕੂਲ, ਤਾਂ ਅਗਲਾ ਬੱਸ ਤੇ ਅੱਡੇ ਤੋਂ ਚੜ੍ਹਾਉਣ ਜਾਂਦਾ ਹੈ। ਫੇਰ ਪਤਾ ਹੁੰਦਾ ਵੀ ਉਹਨੇ 4 ਵਜੇ ਜਾਂ 5 ਵਜੇ ਜਾਂ 6 ਵਜੇ ਬੱਸ ਤੇ ਆਉਣਾ ਹੈ, ਤਾਂ ਉਹਨੂੰ ਅੱਡੇ ਤੋਂ ਲੈਣ ਜਾਂਦੇ ਹੈ। ਪਰ ਜਿਹੜੇ ਬੱਚੇ ਦੋਸਤੋ ਕਦੇ ਪਿੰਡੋਂ 20 ਕਿਲੋਮੀਟਰ ਨਹੀਂ ਗਏ, ਉਹ ਸੱਤ ਸਮੁੰਦਰੋਂ ਪਾਰ ਭੇਜ ਤੇ, ਤੇ ਉੱਥੇ ਕੀ ਕੁਝ ਹੋ ਰਿਹਾ ਤੁਸੀਂ ਮੇਰੇ ਨਾਲੋਂ ਬਿਹਤਰ ਜਾਣਦੇ ਆ।
ਪਰ ਆਹ ਜਿਹੜਾ ਗੁਰਕੌਰ ਵਰਗੀਆਂ ਪਤਾ ਨਹੀਂ ਕਿੰਨੇ ਗੈਂਗ ਬਣਾ ਕੇ ਤੇ ਅਗਲੇ ਨੂੰ ਵੀਡੀਓ ਕਾਲ ਲਾਉਂਦੀਆਂ। ਜਦੋਂ ਬੰਦਾ ਵੀਡੀਓ ਕਾਲ ਪਿਕ ਕਰ ਲੈਂਦਾ, ਅੱਗੋਂ ਫੋਟੋ ਆ ਗਈ, ਉਹਦਾ ਸਕਰੀਨਸ਼ਾਟ ਲੈ ਕੇ ਐਡਿਟ ਕਰਕੇ ਉਹਦੀ ਗਲਤ ਵੀਡੀਓ ਬਣਾ ਦਿੰਦੀਆਂ, ਕਿਉਂਕਿ ਮੂੰਹ ਕਿਸੇ ਦਾ ਲਾਤਾ, ਧੜ ਕਿਸੇ ਦਾ ਲਾਤਾ। ਉਹ ਲਾ ਕੇ ਫੇਰ ਅਗਲੇ ਨੂੰ ਕਹਿੰਦੀਆਂ, ਆਹ ਤੇਰੀ ਸਾਡੇ ਕੋਲੇ ਵੀਡੀਓ ਹੈ, ਲੱਖ ਰੁਪਈਆ ਪਾ, ਨਹੀਂ ਆਹ ਵੀਡੀਓ ਅਸੀਂ ਲੋਕਾਂ ਨੂੰ ਦਿਖਾਉਣੀ ਹੈ, ਮੀਡੀਆ 'ਚ ਵਿਖਾਉਣੀ ਹੈ ਜਾਂ ਨੈੱਟ 'ਤੇ ਪਾਉਣੀ ਹੈ ਜਾਂ ਤੇਰੇ 'ਤੇ ਪਰਚਾ ਦਰਜ ਕਰਾਉਣੀ ਹੈ। ਬਹੁਤ ਕੁਛ ਹੋਇਆ, ਬੜੇ ਬੰਦੇ ਲੁੱਟੇ ਗਏ। ਇਹ ਫਰਾਡ ਦੀ ਨਿਰਮਾਤਾ ਹੈ ਗੁਰਕੌਰ, ਪਰ ਇਹਦਾ ਪੰਜਾ ਹੁਣ ਇੱਕ ਮਾਈ ਭਾਗੋ ਦੀ ਵਾਰਸ ਗਗਨ ਸਿੱਧੂ ਨਾਲ ਪਿਆ। ਤੇ ਆਪਾਂ ਵੀ ਗਗਨ ਸਿੱਧੂ ਦੀ ਠੋਕ ਕੇ ਸਪੋਰਟ ਕਰਦੇ ਹਾਂ, ਕਿਉਂਕਿ ਆਪਾਂ ਇੱਕ ਉਸ ਹਰ ਇੱਕ ਲੜਕੀ ਦੀ ਸਪੋਰਟ ਕਰਦੇ ਹਾਂ। ਦੋਸਤੋ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਜਿਹੜੀ ਲੜਕੀ ਆਪਦਾ ਕੰਮ ਤੇ ਗੁਰੂ ਨਾਨਕ ਸਾਹਿਬ ਜੀਆਂ ਦੇ ਸਿਧਾਂਤ ਤੇ ਚੱਲ ਕੇ ਕਿ ਕਿਰਤ ਕਰੋ, ਕਿਰਤ ਕਰਕੇ ਜਿਹੜਾ ਬੰਦਾ ਆਪਦਾ ਪੇਟ ਪਾਲਦਾ, ਆਪਦਾ ਘਰ ਚਲਾਉਂਦਾ, ਤੁਸੀਂ ਉਹਨੂੰ ਯਾਰ ਡਿਪਰੈਸ਼ਨ 'ਚ ਲੈ ਜਾਂਦਾ, ਉਹਨੂੰ ਹਰਾਸ ਕਰ ਰਹੇ ਹੋ, ਉਹਨੂੰ ਫੋਨ ਕਰਵਾ ਰਹੇ ਹੋ। ਤੇ ਦੱਬ ਕੇ ਸਾਰੇ ਬੰਦੇ ਗਗਨ ਸਿੱਧੂ ਦੀ ਸਪੋਰਟ ਕਰੋ। ਕੱਲ੍ਹ ਪਰਸੋਂ ਹੋਰ ਵੀ ਬਹੁਤ ਸਾਰੀਆਂ ਭੈਣਾਂ ਨੇ, ਬਹੁਤ ਸਾਰੇ ਸੱਜਣਾਂ ਨੇ ਗਗਨ ਸਿੱਧੂ ਦੀ ਸਪੋਰਟ ਕੀਤੀ ਹੈ। ਬਹੁਤ ਧੰਨਵਾਦ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।